ਅੱਜ ਉਹ ਵਿਭਾਗਿਆਂ ਦਾ ਤੂੰ ਜਾਤਾ ਮੁੱਕੀ ਨਹੀਂ ਇੱਥੇ ਤਾਂ ਬੈਠਾ ਤੂੰ ਇਹ ਕੀ ਆ ਕਿ ਸਰਦਾਰਾ ਮੂਹ ਆ ਅਗੂ ਜੀ ਮਾਫ ਕਰ ਦੇਣੀ ਬਾਈ ਕੋਟ ਪਾਤੀ ਨਾ ਬਾਈ ਆ ਜਾਓ ਫਿਰ ਘੁੰਮ ਕੇ ਉੱਧਰ ਦੀ ਪਾਤੀ ਉੱਥੇ ਉੱਥੇ ਤਾਮਨ ਬੈਠਾ ਫਟਕਾ ਲਓ ਦੇਖ ਪਰ ਕਸਨੀ ਘਟ ਲਿਸਟਾਂ 4 5 ਨਾਂ ਲਿਸਟਾਂ ਹੋਈਆਂ 4 5 ਆ ਦੇਖ ਅਸੀਂ ਆ ਸ੍ਰੀ ਕਾਲ ਹਾਂਜੀ ਸਰ ਅੱਜ ਕਰਾਲੇ ਪਿੰਡ ਦੇ ਵਿੱਚ ਇਲੈਕਸ਼ਨ ਹੋ ਰਹੀ ਹੈਗੀ ਆ ਤੁਹਾਡਾ ਕੀ ਕਹਿਣਾ ਹੈਗਾ ਜੀ ਬਿਲਕੁਲ ਜੀ ਅਸੀਂ ਜ਼ਿਲ੍ਹਾ ਪ੍ਰੀਤੀ ਚੋਣ ਲੜ ਰਹੇ ਹਾਂ ਆਮ ਆਦੀ ਪਾਰਟੀ ਤੋਂ ਸੋ ਸਰਕਾਰ ਦਾ ਬਹੁਤ ਧੰਨਵਾਦ ਐ ਇੱਕ ਮਜ਼ਦੂਰ ਬੰਦੇ ਨੂੰ ਟਿਕਟ ਦਿੱਤੀ ਐ ਸਰਦਾਰ ਭਗਵੰਤ ਸਿੰਘ ਮਾਨ ਦਾ ਐਮਐਲਏ ਨਾਭਾ ਗਦੇਵ ਸਿੰਘ ਦੇਮਾਨ ਸੋ ਸਾਨੂੰ ਪੂਰਾ ਯਕੀਨ ਆ ਜਿੱਤ ਸਾਡੀ ਹੋਊਗੀ ਆਮ ਆਦੀ ਪਾਰਟੀ ਦੀ ਕਿਉਂਕਿ 60000 ਸਰਕਾਰ ਨੇ ਨੌਕਰੀ ਦਿੱਤੀ ਸੋ ਜਿਹੜੇ ਨਸਾ ਨਸੇ ਵਾਲੇ ਤੇ ਉਹਨਾਂ ਦੇ ਘਟਾ ਹੈਗੇ ਸੋ ਉਹਨਾਂ ਨੂੰ ਪੂਰਾ ਨੱਤ ਪਾਈਆ ਨਸਲੇ ਦੇ ਬੰਦਿਆਂ ਦੇ ਤੇ ਬਾਕੀ ਕਿਸਾਨਾਂ ਦੇ ਖੇਤਾਂ 'ਚ ਨਹਿਰੀ ਪਾਣੀ ਹੋ ਗਿਆ ਬਿਜਲੀ ਆਮ ਹੋ ਗਈ 6 ਜੰਟ ਹਰ ਇੱਕ ਘਰ ਨੂੰ ਫਰੀ ਆ ਕਿਉਂ ਨਹੀਂ ਲੋਕ ਵੋਟਾਂ ਪਾਉਣਗੇ ਜੀ ਹੋਰ ਕੀ ਕੀ ਪਿੰਡ ਦੇ ਵਿੱਚ ਕੀ ਕੀ ਹੋਰ ਚੇਂਜ ਕੀਤਾ ਤੁਸੀਂ ਆ ਤੁਹਾਡੀ ਸਰਕਾਰ ਨੇ ਕੀ ਕੀ ਕੀਤਾ ਹੈ ਸਰ ਮੈਂ ਇਸ ਟਾਈਮ ਮੌਕੇ ਦਾ ਸਰਪੰਚ ਆ ਮੈਂ ਇਸ ਪਿੰਡ ਦਾ ਸੋ ਸਾਡੇ ਤਕਰੀਬਨ ਜ਼ਮੀਨ ਬਹੁਤ ਆ ਗਈ। ਸੋ ਸਾਡੇ ਪਿੰਡ ਦੀ ਪੈਸਾ ਬਹੁਤ ਆ। ਸਾਨੂੰ ਗਰਾਂਟਾ ਵੀ ਦਿੱਤ ਨਿੰਦਨ ਸਰਕਾਰ। ਸਾਨੂੰ 40 ਲੱਖ ਰੁਪਏ ਭੇਜਿਆ ਗਰਾਉਂਡ ਵਾਸਤੇ ਸਰਕਾਰ ਨੇ। ਸੋ ਅਸੀਂ ਪਿੰਡ ਦਾ ਪੈਾ ਦੇਖੋ ਲਾਇਬ੍ਰੇਰੀ ਜੀ ਬਣ ਗਿਆ। ਸਕੂਲ ਨੂੰ ਪਹਿਲਾਂ ਰੂੜੀਆਂ ਹੁੰਦੇ ਤੋਰੇ। ਸੋ ਅਸੀਂ ਸਾਰਾ ਚੇਂਜ ਕਰਿਆ। ਬਾਕੀ ਪਿੰਡ ਚ ਇੱਥੇ ਵੀ ਇੱਥੇ ਵੀ ਕੰਮ ਉਹ ਨਾਲ ਅਸੀਂ ਕਰਿਆ। ਪਿਛਲੇ ਕੁਝ ਦਿਨ ਪਹਿਲਾਂ ਕਿਸਾਨਾਂ ਨੇ ਐ ਐਮਐਲਏ ਸਾਹਮਣੂ ਹਰੀਆਂ ਕਾਲੀਆਂ ਝੰਡੀਆਂ ਦਿਖਾਣੀਆਂ ਸੀਗੀਆਂ। ਉਹਦਾ ਕਿਉਂ ਵਿਰੋਧ ਕਰਨਾ ਚਾਹੁੰਦੇ ਸੀਗੇ ਉਹ? ਇਹ ਦੇਖੋ ਜੀ ਵਿਰੋਧ ਕਰਨਾ ਹਰੇਕ ਦਾ ਹੱਕ ਆ। ਜੀ। ਜਿਨੇ ਉਦੋਂ ਰੱਬ ਜਾਣੇ ਵੀ ਕੀਨੇ ਕਰਿਆ ਕੀਨੇ ਡਰਾਂ ਦੇ ਚੱਕੇ ਕੀਨੇ ਕਰਿਆ ਇਹਦੇ ਵਿੱਚ ਮੇਰੇ ਐਮਐਲਏ ਦਾ ਕੀ ਕਸੂਰ ਹੈ ਇਹ ਤਾਂ ਵਿਰੋਧ ਹੁੰਦੀ ਰਹਿੰਦਾ ਹਰ ਸਰਕਾਰ ਦਾ ਹੁੰਦਾ ਜੀ ਪਰ ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਬਾਕੀ ਹੋਰ ਦੂਜੇ ਸਰਕਾਰਾਂ ਤੁਹਾਨੂੰ ਪਤਾ ਹੈ ਜੀ ਕਿ 70 80 ਸਾਲ ਹੋ ਗਏ ਨੇ ਰਾਜ ਕਰਦੇ ਉਹਨਾਂ ਨੇ ਕੀ ਕਰਿਆ ਸਰਪੰਚ ਸਾਹਿਬ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਲਾਣਾ ਜਾਨਦੇ ਹੋ ਸੁਨੇਹਾ ਤਾਂ ਇਹ ਹੈ ਜੀ ਵੀ ਆਪਣੀ ਵੋਟ ਉਹ ਵੀ ਬੰਦਾ ਆਪਣੀ ਵੋਟ ਪਾਓ ਵੋਟ ਪਾਉਣ ਦਾ ਹਰ ਇੱਕ ਨੂੰ ਅਧਿਕਾਰ ਆ ਤੇ ਬਾਕੀ ਮੈਂ ਤਾਂ ਇਹੀ ਕਹਣਾ ਵੀ ਇਮਾਨਦਾਰ ਬੰਦੇ ਤੇ ਪੜ੍ਹੇ ਲਿਖੇ ਬੰਦੇ ਨੂੰ ਚੋਣੋ ਕਿ ਸ਼ਾਂਤ ਮਹੀ ਨਾਲ ਵੋਟਾਂ ਪੈ ਰਹੀਆਂ ਨੇ ਜੀ ਬਿਲਕੁਲ ਜੀ ਬਿਲਕੁਲ ਫੈਸਪੁਲੀਏ ਜੀ ਸਾਰਾ ਕੰਨਿਆ ਮਾਤਾ ਜੀ ਅੱਜ ਇਲੈਕਸ਼ਨ ਹੋ ਰਹੀ ਹੈ ਤੁਸੀਂ ਕਿਹੜੇ ਪੋਸਟਰ 'ਤੇ ਅਸੀਂ ਖੜੇ ਹੋਏ ਹੋ ਕਿ ਕਿਹੜੀ ਇੱਕ ਪਾਰਟੀ ਵੱਲ ਖੜੇ ਹੋਏ ਅਸੀਂ ਖੜੇ ਹੋਏ ਹਾਂ ਜੀ ਕਾਲੀ ਦਲ 'ਤੇ ਕਿਵੇਂ ਦਾ ਲੱਗ ਰਿਹਾ ਮਾਹੌਲ ਤੁਹਾਡਾ ਜੀ ਜੀ ਬਦਲ ਬਦਲਣਾ ਚਾਹੁੰਦੇ ਹਾਂ ਅਸੀਂ ਅੱਛਾ ਜੀ ਕਿਵੇਂ ਦਾ ਮਾਹੌਲ ਲੱਗ ਰਿਹਾ ਵੋਟਾਂ ਪੈ ਰਹੀਆਂ ਨੇ ਮਾਹੌਲ ਵਧੀਆ ਲੱਗਦਾ ਹੈ ਜੀ ਅਸੀਂ ਆਏ ਕਹਿੰਦੇ ਵੀ ਸਾਡਾ ਇਹ ਝਾੜੂ ਵਾਲੇ ਕੋਈ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ ਸਰਕਾਰਾਂ ਨੇ ਠੀਕ ਹੈ ਜੀ ਅਸੀਂ ਆਏ ਕਹਿੰਦੇ ਵੀ ਸਾਨੂੰ ਕੱਲ ਦਾ ਕੱਲੀ ਦਾ ਚੰਗਾ ਹੈ ਸਾਡੇ ਗਰੀਬਾਂ ਦੇ ਦੇਖ ਇਹਨਾਂ ਨੇ ਕਾਰਡ ਘਟਾਤੇ ਜਿਹੜੇ ਕਣਕ ਮਿਲਦੀ ਸੀ ਦੇਖ ਸਾਡਾ ਬਿਜਲੀ ਦਾ ਕੋਈ ਹੱਲ ਨਹੀਂ ਕਰ ਰਹੇ ੱੱਕੇ ਨਾਲ ਸਾਡੇ ਮੀਟਰ ਲਾ ਕੇ ਜਾਂਦੇ ਨੇ ਜਿੱਪਾ ਪਾਉਣਗੇ ਹੁਣ ਸਾਨੂੰ ਅਸੀਂ ਪਟ ਪਟ ਸਿੱਟਾਂਗੇ ਸਾਡਾ ਇਹੀ ਝਗੜਾ ਚੱਲਦਾ ਹੈ ਸਾਡੇ ਕਿਸਾਨਾਂ ਦੇ ਦੇਖ ਇਹਨਾਂ ਨੇ ਉੱਪਰਲੀ ਸਰਕਾਰ ਨਾਲ ਮਿਲ ਕੇ ਇਹਨੂੰ ਖੁਦ ਭਗਵੰਤ ਮਾਨ ਨੂੰ ਪਤਾ ਸੀ ਵੀ ਇਹੇ ਕਿਸਾਨਾਂ ਦੇ ਸੰਦ ਨੇ 4-4 ਲੱਖ ਦੀਆਂ 5-5 ਲੱਖ ਦੀਆਂ ਟਰਾਲੀਆਂ ਇਹਨਾਂ ਨੇ ਕੁੱਟ ਕੇ ਮਾਰ ਕੇ ਕਿਸਾਨਾਂ ਨੂੰ ਖੇਤਾਂ 'ਚ ਦਵਾਈਆਂ ਨੇ ਇਹ ਦੇਵਮਾਨ ਨੇ ਦਵਾਈਆਂ ਨੇ ਅਸੀਂ ਇਹ ਕਹਿੰਦੇ ਆ ਵੀ ਸਾਡਾ ਨਿਸ਼ਾਫ ਹੋਣਾ ਚਾਹੀਦਾ ਸਾਨੂੰ ਗਰੀਬਾਂ ਦੀ ਵੀ ਲੋੜ ਹੈ ਸਾਨੂੰ ਸਰਕਾਰਾਂ ਦੀ ਵੀ ਲੋੜ ਹੈ ਨਹੀਂ ਮਾਤਾ ਜੀ ਜਿਵੇਂ ਲੱਗ ਰਿਹਾ ਹੈਗਾ ਵੀ ਸਰਕਾਰ ਕਰ ਰਹੀ ਆ ਸੀ ਇੰਨੇ ਨੇ ਕੰਮ ਕਰ ਰਹੇ ਹੈਗੇ ਆ ਵੀ ਅਸੀਂ ਕਾਫੀ ਕਾਫ ਜਿਆਦਾ ਪਿੰਡਾਂ ਦੇ ਵਿੱਚ ਹੀ ਸਹੂਲਤਾਂ ਲਿਆਤੀਆਂ ਨੇ ਤੇ ਸ਼ਹਿਰਾਂ ਦੇ ਵਿੱਚ ਹੀ ਸਹੂਲਤਾਂ ਲਿਆਤੀਆਂ ਨੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ ਰਾਜੇ ਦੇਖ ਜਿਹੜਾ ਜ ਇਹਨਾਂ ਨੇ ਕਰਿਆ ਇਹਨਾਂ ਨੇ ਕਰ ਲਿਆ ਸਾਨੂੰ ਤਾਂ ਇਹ ਸਰਕਾਰ ਤੋਂ ਤੰਗ ਆ ਸੀ ਤਾਂ ਇਹ ਕਹਿੰਦੇ ਵੀ ਸਾਡਾ ਕਾਲੀ ਦਾ ਲਾਵੇ ਕਰਿਆ ਕੀ ਹੁਣ ਤੁਸੀਂ ਪਿੰਡ ਦੇ ਵਿੱਚ ਕੀ ਚਾਹੁੰਦੇ ਹੋ ਵੀ ਪਿੰਡ ਦੇ ਵਿੱਚ ਕੀ ਆਉਣਾ ਚਾਹੀਦਾ ਹੈਗਾ ਕੀ ਕੀ ਅਸੀਂ ਦੇਖ ਰਹਾ ਜੀ ਸਾਡੇ ਤਾਂ ਟੋਬੇ ਨੇ ਓਕਣੇ ਪਏ ਨੇ ਇਹਨਾਂ ਨਾਲ ਗੰਦ ਪਿਆ ਸਾਡੇ ਜਵਾਖ ਡੋਬ ਡੋਬ ਨਿਕਲਦੇ ਨੇ ਸਾਡੇ ਆਏ ਨਹੀਂ ਕਿਸੇ ਨੂੰ ਵੀ ਚਾਰ ਮਹੀਨਾ ਛੱਡ ਕੇ ਅਗਲਾ ਮਹੀਨਾ ਟੋਬੇ 'ਚ ਸਾਢ ਲੂਗਾ ਠੀਕ ਹੈ ਜੀ ਹਾਂ ਇਹਨਾਂ ਨਾਲ ਗੰਦ ਪਿਆ ਜਾ ਕੇ ਦੇਖੋ ਆਲੇ-ਦਾਲੇ ਘੁੰਮ ਕੇ ਵੀ ਸਾਡੇ ਪਿੰਡ 'ਚ ਕਿੰਨਾ ਪੈਸਾ ਸਾਡੀ ਜ਼ਮੀਨ ਦਾ ਆਉਂਦਾ ਸਾੰਮ ਲਾੜ ਦਾ ਸਾਨੂੰ ਕੋਈ ਪੇਤ ਨਹੀਂ ਲੱਗਦਾ ਹੈਗਾ ਵੀ ਸਾਡੇ ਪਿੰਡ ਦਾ ਕੀ ਕਰਦਾ ਕੋਈ ਠੀਕ ਮੁੱਲਣਾ ਆਉਣਾ ਚਾਹੀਦਾ ਜੀ ਅਕਾਲੀ ਦਲ ਦੇ ਨਾਲ ਪਹਿਲਾਂ ਤੋਂ ਜੁੜੇ ਹੋਇਆ ਅਕਾਲੀ ਦਲ ਚਾਹੀਦਾ ਸਾਡਾ ਇਹੀ ਚਾਹੀਦਾ ਸਾਨੂੰ ਸਾਨੂੰ ਬਦਲਾ ਚਾਹੀਦਾ ਅਸੀਂ ਅਕਾਲੀ ਦਲ ਸਰਕਾਰ ਦੇ ਨਾਲ ਖੜੇ ਹਾਂ ਖੜਾਂਗੇ ਵੀ ਬਾਦਤ ਸਾਹਿਬ ਨਾਲ ਹਾਂਜੀ ਸਰ ਆਪਣਾ ਸ਼ੂ ਨਾਮ ਕੀ ਹੈ ਜੀ ਮੱਖਣ ਸਿੰਘ ਕੀ ਲੱਗ ਰ ਅੱਜ ਕਰਾਲੇ ਪਿੰਡ ਦੇ ਵਿੱਚ ਇਲੈਕਸ਼ਨ ਹੋ ਰਹੀ ਹੈਗੀ ਆ ਵੋਟਾਂ ਪੈ ਰੀਆਂ ਨੇ ਕਿਵੇਂ ਦਾ ਮਾਹੌਲ ਹੈ ਕੀ ਗੱਲ ਬਹੁਤ ਵਧੀਆ ਮੌਲਾ ਸ਼ਾਂਤ ਮਾਈ ਢੰਗ ਨਾਲ ਚੱਲ ਰਿਹਾ ਲੋਕ ਬਹੁਤ ਚਾਹ ਲੋਕਾਂ ਨੂੰ ਤੁਹਾਡੇ ਪਿੰਡ ਪਿੱਛੇ ਵੀ ਆਪਣਾ ਕਾਲੇ ਜੰਨੀਆ ਦਿਖਾਉਣ ਦੀ ਗੱਲ ਕੀਤੀ ਗਈ ਸੀ ਆਪਣਾ ਕਿਸਾਨਾਂ ਵੱਲੋਂ ਤੁਹਾਡੇ ਪਿੰਡ ਦੇ ਵਿੱਚ ਪਿਛਲੇ ਕੁਝ ਦਿਨ ਪਹਿਲਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਉਹ ਦੇਖੋ ਜੀ ਟਰਾਲੀ ਚੋਰ ਫਤਿਹਆ ਤੁਨੋਂ ਪੀ ਪੱਪੂ ਬੈਂਕ ਦਾ ਜਿਹੜਾ ਉਹਦੇ ਕਰਕੇ ਕਿਸਾਨਾਂ ਬਰੋਧ ਹੋ ਰਿਹਾ ਫਰ ਕਰ ਰਹੇ ਨੇ ਸਰਕਾਰ ਕਿਉਂ ਨਹੀਂ ਇਹ ਚੀਜ਼ਾਂ ਨੂੰ ਦੇਖ ਰਹੀ ਹੈਗੀ ਦੇਖੋ ਜੇ ਤਾਂ ਉਹ ਸਰਕਾਰ ਨੂੰ ਚਾਹੀਦਾ ਹੈ